ਵੀ ਅੱਠ ਚਾਰ ਦਾ ਕੀ ਮੁੱਦਾ ਜਿਹੜਾ ਵਿਸਤਾਰ ਨਾਲ ਦੱਸੋ।
ਮੇਰੇ ਮੇਰੇ ਬੜੇ ਅੱਛੇ ਦੋਸਤ ਕੇ ਵੀ ਐਸ ਸਿੱਧੂ ਜੀ ਅੱਜ ਸਵੇਰੇ ਵੀ ਅੱਠ ਚਾਰ ਅੱਠ ਚਾਰ ਅੱਠ ਚਾਰ ਕਰ ਰਹੇ ਨੇ। ਉਹ ਅੱਠ ਚਾਰ ਤਾਂ ਹੋਈ ਨਹੀਂ, ਨਾ ਕਿਸੇ ਨੇ ਗੱਲ ਕੀਤੀ। ਤੁਸੀਂ ਤੁਹਾਡੇ ਕੋਲੇ ਅਗਰ ਕੋਈ ਕਲੱਬ ਦਾ ਮੁੱਦਾ ਨਹੀਂ ਹੈ, ਤੁਸੀਂ ਉਹ ਮੁੱਦਾ ਕਿਉਂ ਚੱਕਦੇ ਹੋ ਜਿਹੜਾ ਹੈ ਹੀ ਨਹੀਂ, ਜਿਹੜਾ ਹੋਣਾ ਹੀ ਨਹੀਂ? ਬਾਰਾਂ ਦੀ ਇਲੈਕਸ਼ਨ ਹੋ ਰਹੀ ਹੈ, ਇਲੈਕਸ਼ਨ ਸ਼ੁਰੂ ਹੋ ਗਈ, ਇਲੈਕਸ਼ਨ ਪ੍ਰੋਸੈਸ 'ਚ ਹੈ, ਅਸੀਂ ਬਾਰਾਂ ਦੇ ਬਾਰਾਂ ਕੈਂਡੀਡੇਟ ਖੜ੍ਹੇ ਕਰਤੇ, ਤੁਸੀਂ ਫੇਰ ਅੱਠ ਚਾਰ ਅੱਠ ਚਾਰ ਕਰੀ ਜਾ ਰਹੇ ਹੋ। ਮੈਨੂੰ ਤਾਂ ਸਮਝ ਨਹੀਂ ਆ ਰਹੀ ਉਹ ਕਹਿਣਾ ਕੀ ਚਾਹੁੰਦੇ ਨੇ। ਕਿਸੇ ਵੀ ਮੁੱਦੇ 'ਤੇ ਅਗਰ ਉਹਨਾਂ ਨੂੰ, ਚਲੋ ਆਪਾਂ ਦੂਸਰਾ ਉਹ ਸੀ ਏ ਦਾ ਮੁੱਦਾ ਚੱਕਦੇ ਨੇ, ਉਹ ਸੀ ਏ ਦਾ ਆਰ ਓ ਸੀ ਨੇ ਉਸ ਬੰਦੇ ਨੂੰ ਖਾਰਜ ਕਰਤਾ, ਹਾਈ ਕੋਰਟ ਨੇ ਡਿਸੀਜਨ ਆ ਗਿਆ, ਈ ਜੀ ਐਮ ਦੇ ਵਿੱਚ ਉਸ ਨੂੰ ਸਾਰੀ ਟੀਮ ਨੇ ਬਹੁਮਤ ਨਾਲ ਉਹਨਾਂ ਨੂੰ ਆਪਣਾ ਐਗਜ਼ਿਟ ਕਰਤਾ, ਗੱਲ ਖਤਮ ਕਰੋ। ਉਹ ਉਹ ਕਿਹੜਾ ਮੁੱਦਾ ਰਹਿ ਗਿਆ? ਜਦ ਇੱਕ ਸੀ ਏ ਇੱਕ ਆਪਣਾ ਜਦ ਉਹਦੇ ਚੈਪਟਰ ਹੀ ਕਲੋਜ਼ ਹੋ ਗਿਆ, ਆਪਾਂ ਵਾਰ-ਵਾਰ ਉਹੀ ਗੱਲ ਕਰੀ ਜਾ ਰਹੇ ਹਾਂ।